ਕੁਝ ਘਰੇਲੂ ਨੁਕਤੇ। ਸਰੀਰ ਵਿੱਚ ਜੇਕਰ ਕੈਲਸ਼ੀਅਮ ਦੀ ਘਾਟ ਹੋ ਗਈ ਹੋਵੇ ਤਾਂ ਇਹਨਾਂ ਘਰੇਲੂ ਨੁਸਖਿਆਂ ਨਾਲ ਠੀਕ ਕਰੋ। ਨੰਬਰ 1, ਦੁੱਧ, ਪਨੀਰ, ਦਹੀਂ ਅਤੇ ਲੱਸੀ ਵਰਗੇ ਦੁੱਧ ਉਤਪਾਦ ਕੈਲਸ਼ੀਅਮ ਦੇ ਸਭ ਤੋਂ ਵਧੀਆ ਸਰੋਤ ਹਨ। ਰੋਜ਼ਾਨਾ ਇਹਨਾਂ ਦੀ ਵਰਤੋਂ ਕਰੋ। ਨੰਬਰ 2, ਚਿੱਟੇ ਅਤੇ ਕਾਲੇ ਤਿਲ ਵਿੱਚ ਕੈਲਸ਼ੀਅਮ ਭਰਪੂਰ ਹੁੰਦੀ ਹੈ। ਇਸ ਤਰ੍ਹਾਂ ਰਾਗੀ ਦੀ ਰੋਟੀ ਜਾਂ ਦਲੀਏ ਦੀ ਵਰਤੋਂ ਵੀ ਬਹੁਤ ਲਾਭਕਾਰੀ ਹੁੰਦੀ ਹੈ। ਨੰਬਰ 3, ਮੇਥੀ, ਪਾਲਕ, ਬਾਥੂ ਅਤੇ ਸਰ੍ਹੋਂ ਦਾ ਸਾਗ ਨਾ ਸਿਰਫ ਸਵਾਦ ਵਾਲੇ ਹਨ, ਸਗੋਂ ਇਹ ਕੈਲਸ਼ੀਅਮ ਨਾਲ ਵੀ ਭਰਪੂਰ ਹੁੰਦੇ ਹਨ। ਨੰਬਰ 4, ਰੋਜ਼ਾਨਾ 2-3 ਭਿੱਜੇ ਹੋਏ ਸੁੱਕੇ ਅੰਜੀਰ ਖਾਣ ਨਾਲ ਵੀ ਕੈਲਸ਼ੀਅਮ ਦੀ ਕਮੀ ਦੂਰ ਹੋ ਜਾਂਦੀ ਹੈ। ਨੰਬਰ 5, ਸਾਫ਼ ਕਰਕੇ ਸੁਕਾਏ ਹੋਏ ਆਂਡਿਆਂ ਦੇ ਛਿਲਕੇ ਪੀਸ ਕੇ ਇੱਕ ਚੁਟਕੀ ਚੂਰਨ ਦਹੀਂ ਜਾਂ ਗੁਣਗੁਣੇ ਪਾਣੀ ਨਾਲ ਲੈਣਾ ਚਾਹੀਦਾ ਹੈ। ਇਸ ਨਾਲ ਵੀ ਕੈਲਸ਼ੀਅਮ ਦੀ ਘਾਟ ਪੂਰੀ ਹੁੰਦੀ ਹੈ। ਨੰਬਰ 6, ਵਿਟਾਮਿਨ ਡੀ ਦੇ ਬਿਨਾਂ ਕੈਲਸ਼ੀਅਮ ਅੰਗਾਂ ਵਿੱਚ ਨਹੀਂ ਪਚਦਾ। ਇਸ ਲਈ ਰੋਜ਼ਾਨਾ 15 ਤੋਂ 20 ਮਿੰਟ ਸਵੇਰੇ ਦੀ ਧੁੱਪ ਲੈਣਾ ਵੀ ਬਹੁਤ ਜ਼ਰੂਰੀ ਹੈ। ਇਸ ਨਾਲ ਵਿਟਾਮਿਨ ਡੀ ਦੀ ਕਮੀ ਪੂਰੀ ਹੁੰਦੀ ਹੈ। ਇਹ ਨੁਸਖੇ ਅਪਣਾਓ ਅਤੇ ਕੈਲਸ਼ੀਅਮ ਨੂੰ ਪੂਰਾ ਕਰੋ। ਧੰਨਵਾਦ ਜੀ।